ਜੀ ਬੀਬੀ ਜੀ।
ਮੈਨੂੰ ਬਾਜਵਾ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ। ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਣਯੋਗ ਭਾਸ਼ਾ ਵਰਤੀ ਆ, ਉਹਨਾਂ ਨੂੰ ਵਪਾਰੀ ਆਖਿਆ, ਉਹਦੇ ਸੰਬੰਧ ਦੇ ਵਿੱਚ ਜਾਂ ਤਾਂ ਸਦਨ ਤੋਂ ਮਾਫੀ ਮੰਗਣ।
ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜੇ। ਲਓ ਆਪਾਂ ਹੁਣ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ।
ਤੁਸੀਂ ਜਵਾਬ ਦੇ ਸਕਦੇ ਹੋ ਉਹਨਾਂ ਨੂੰ।
ਉਹ ਚੁੱਪ ਹੋ ਕੇ ਬਹਿ ਜਾ ਬੀਬਾ, ਬਹਿ ਜਾ ਇੱਥੇ।
ਚਲੋ ਬੈਠ।
ਤੇਰੇ ਕਹਿਣ ਤੇ ਮੈਂ ਮਾਫੀ ਮੰਗਣ ਲੱਗਾ।
ਤੇ ਮੈਂ ਜਾਣਨਾ ਚਾਹੂੰਗਾ, ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਹਕੋਟ, ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ? ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ?
ਪ੍ਰਤਾਪ ਸਿੰਘ ਬਾਜਵਾ ਜੀ।
ਸੋ ਬੜੇ ਪੋਜ਼ਿਟਿਵ ਨੋਟ ਤੇ।
ਜੀ ਬੀਬੀ ਜੀ, ਜੀ ਬੀਬੀ ਜੀ।
ਮੈਨੂੰ ਬਾਜਵਾ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ, ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ। ਕੱਲ ਜਿਹੜੀ ਇਹਨਾਂ ਨੇ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਣਯੋਗ ਭਾਸ਼ਾ ਵਰਤੀ ਆ, ਉਹਨਾਂ ਨੂੰ ਵਪਾਰੀ ਆਖਿਆ, ਉਹਦੇ ਸੰਬੰਧ ਦੇ ਵਿੱਚ ਜਾਂ ਤਾਂ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਨੂੰ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ। ਉਸ ਇਨਸਾਨ ਵਾਸਤੇ ਉਹ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਨ ਦਾ ਮਸੀਹਾ ਕਿਹਾ ਜਾਂਦਾ। ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ, ਜੱਜ, ਉਹਨਾਂ ਨੇ 2025 ਦੀ ਵਾਟਰ ਜਿਹੜਾ ਵਰਲਡ ਵਾਟਰ ਦੇ ਡੇ ਦੇ ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸੀਚੇਵਾਲ ਮਾਡਲ ਲਾਗੂ ਹੋਣਾ ਚਾਹੀਦਾ। ਉਹਦੇ ਤੇ ਇਹਨਾਂ ਨੇ ਨਿੰਦਣਯੋਗ ਟਿੱਪਣੀ ਕੀਤੀ ਆ। ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ। ਇਹੋ ਜਿਹੇ ਮਾਨਸਿਕਤਾ ਵਾਲੇ ਲੋਕਾਂ ਨੂੰ ਐਲਓਪੀ ਬਣਾ ਕੇ ਰੱਖਿਆ। ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਨੀ ਕਿ ਕੱਢੋ ਬਾਹਰ, ਕੋਈ ਫਰੈਸ਼ ਦਿਮਾਗ ਦਾ ਬੰਦਾ ਐਲਓਪੀ ਬਣਾਓ, ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ।
ਬੈਠ
ਔਰ ਮੈਂ ਇਹ ਚਾਹੁੰਦੀ ਹਾਂ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ। ਜਿਹੜੀ ਇਹਨਾਂ ਨੇ ਭਾਸ਼ਾ ਵਰਤੀ ਆ, ਇਹ ਬਹੁਤ ਨਿੰਦਣਯੋਗ ਹੈ ਜੀ।
ਬੈਠੋ। ਆਪਾਂ ਹਾਜ਼ਰੀ ਤੇ ਇਤਰਾਜ਼ ਨਹੀਂ ਲਾ ਸਕਦੇ, ਕਿਸੇ ਦੀ ਗੱਲ ਤਾਂ ਇਤਰਾਜ਼ ਹੋ ਸਕਦਾ। ਜੀ ਬਾਜਵਾ ਜੀ।
ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜੇ।
ਕਿਵੇਂ ਜੀ?
ਨਹੀਂ, ਮੇਰਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ।
ਨਹੀਂ ਨਹੀਂ, ਬਿਲਕੁਲ ਨਹੀਂ।
I stand by what I said. I stand by what I said. She cannot intimidate me. ਸੋ ਇਸ ਗੱਲ ਕਾਰਨ ਮੈਂ ਜਿਹੜੀ ਗੱਲ ਹੈ, ਲਓ ਆਪਾਂ ਹੁਣ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ।
ਤੁਸੀਂ ਇਹਨਾਂ ਨੂੰ ਤੁਸੀਂ ਜਵਾਬ ਦੇ ਸਕਦੇ ਹੋ ਉਹਨਾਂ ਨੂੰ। ਜੀ ਜੀ।
ਹਾਂਜੀ, ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ, ਬਹੁਤ ਸਾਰਾ ਦੇਸ਼ ਇਹ ਚਾਹੁੰਦਾ, ਵਿਸ਼ੇਸ਼ ਤੌਰ ਹਰ ਹਿੰਦੁਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਜਿਹੜੇ ਨੇ, ਉਹਨਾਂ ਦੀ ਅਨਪੈਰਲਲਡ ਕੁਰਬਾਨੀ ਜਿਹੜੀ ਹੈ, ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ, ਉਹਨੂੰ ਭਾਰਤ ਰਤਨਾ ਨਹੀਂ ਮਿਲ ਸਕਿਆ। ਇੱਕ ਸਾਡਾ ਭਾਈ ਹੈ ਸਰ ਭਗਵੰਤ ਸਿੰਘ, ਘੱਗੇ ਪਿੰਡ ਦਾ, ਤੁਹਾਡੇ ਕੋਲ ਵੀ ਆਇਆ, ਮੈਂ ਵੇਖੀਆਂ ਫੋਟੋਜ਼, ਤੁਹਾਡੇ ਨਾਲ ਵੀ ਨੇ, ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ।
ਉਹ ਚੁੱਪ ਹੋ ਕੇ ਬਹਿ ਜਾ ਬੀਬਾ, ਬਹਿ ਜਾ ਇੱਥੇ।
ਚਲੋ ਬੈਠੋ,
ਤੇਰੇ ਕਹਿਣ ਤੇ ਮੈਂ ਮਾਫੀ ਮੰਗਣ ਲੱਗਾ। ਮੈਂ ਸਟੈਂਡ ਕਰਨਾ, whatever I said, I stand by that.
ਚਲੋ ਬੈਠੋ,
He is a contractor. In no way is he a technical person. ਹਾਂ, ਮੈਂ ਉਸੇ ਤੇ ਕਰਨਾ ਜਿਹੜੀ ਧਿਆਨ ਨਾਲ। ਸਪੀਕਰ ਸਾਹਿਬ, ਤੁਸੀਂ are you running or is she running this house?
ਚਲੋ ਬੀਬਾ ਜੀ ਬੈਠ, ਬੀਬਾ ਜੀ ਬੈਠੋ, ਬੈਠੋ ਬੈਠੋ
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇੱਕ ਮਿੰਟ ਸਰ, ਜਿਹੜਾ ਹੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਅਸੀਂ ਇਹ ਚਾਹੁੰਦੇ ਹਾਂ, ਮੈਂ ਇੱਕ ਰੈਜ਼ੋਲੂਸ਼ਨ, ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹੁੰਦਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਂ ਦਾ।
ਬੈਠੋ ਬੈਠੋ। ਹਾਂ ਜੀ, ਇੱਕ ਮਿੰਟ, ਉਹ ਮੰਤਰੀ ਜੀ ਕੋ ਕਹਿਣਾ ਚਾਹੁੰਦੇ, ਹਰਜੋਤ ਜੀ ਕੋਈ ਕਹਿਣਾ ਚਾਹੁੰਦੇ ਆ? ਇੱਕ ਮਿੰਟ ਬਾਜਵਾ ਜੀ, ਹਰਜੋਤ ਜੀ ਕੋਈ।
ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਇਗਨੋਰ ਕਰਕੇ, ਤੁਸੀਂ ਉਸ ਰੈਜ਼ੋਲੂਸ਼ਨ
ਜੀ ਜੀ ਜੀ,
ਮਾਨਯੋਗ ਸਪੀਕਰ ਸਾਹਿਬ,
ਨੂੰ ਇਗਨੋਰ ਕਰਕੇ, ਜਿਹੜਾ ਤੁਸੀਂ ਵੀ ਕਹਿੰਦੇ ਹੋ ਤੁਹਾਡੇ ਦਿਲ ਦੇ ਨੇੜੇ ਹੈ, ਆਹ ਮੇਰੇ ਕੋਲ ਕਿਤਾਬ ਪਈ ਹੈ ਜਿਹੜੀ ਕਿਤਾਬ ਦੇ ਵਿੱਚ ਤੁਹਾਡੇ ਸਾਰੇ ਲੀਡਰਸ ਨੇ ਤਾਂ ਤੁਹਾਡੀਆਂ ਵੀ ਚਿੱਠੀਆਂ ਨੇ ਕਿ
ਮੈਂ ਸਿਰਫ ਮਾਨਯੋਗ ਸਪੀਕਰ ਸਾਹਿਬ ਸਿਰਫ ਸਵਾਲਾਂ ਦੇ ਜਵਾਬ ਦਿੱਤੇ ਆ, 5 ਮਿੰਟ ਸਾਨੂੰ ਵੀ ਮਿਲ ਸਕਦੇ ਆ।
ਠੀਕ, ਮੰਤਰੀ ਜੀ ਬੋਲੋ।
is that more important or this is more important?
ਮਾਨਯੋਗ ਸਪੀਕਰ ਸਾਹਿਬ,
ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ। ਮੰਤਰੀ ਜੀ ਤੁਸੀਂ ਕਹਿਣਾ,
ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਸੈਕਿੰਡ, ਐਮਐਲਏ ਸਾਹਿਬ, ਐਮਐਲਏ ਸਾਹਿਬ,
ਇੱਕ ਮਿੰਟ। ਜੀ ਜੀ
ਐਮਐਲਏ ਸਾਹਿਬ,
ਜੀ ਬੋਲੋ ਜੀ।
ਮਾਨਯੋਗ ਸਪੀਕਰ ਸਾਹਿਬ, ਪੂਰੇ ਸੈਸ਼ਨ ਦੇ ਵਿੱਚ ਡਿਸਪਲਿਨ ਨਾਲ ਜਿਹੜੇ ਕੁਐਸਚਨਸ ਹੈ ਉਹਨਾਂ ਦੇ ਜਵਾਬ ਦਿੱਤੇ ਗਏ ਹੈ। ਸਰ, ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ, ਐਜ਼ ਅ ਪੰਜਾਬੀ ਸਰ ਮੈਂ ਵੀ ਹਰਟ ਹੈ, ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ। ਮੈਂ ਸਰ ਸੰਤ ਸੀਚੇਵਾਲ, ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ 16 ਸਾਲ ਉਸ ਸ਼ਖਸ ਨੇ 160 ਕਿਲੋਮੀਟਰ ਲੰਬੀ ਕਾਲੀ ਬੇਈ ਨੂੰ ਸਾਫ਼ ਕਰਨ ਤੇ ਲਾਇਆ ਹੈ। ਸਰ, ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਡਾਕਟਰ APJ Abdul Kalam ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ। ਸੁਣ ਲਓ ਬਾਜਵਾ ਸਾਹਿਬ, ਸੁਣ ਲਓ ਬਾਜਵਾ ਸਾਹਿਬ।
ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ, ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਸ਼੍ਰੀ APJ Abdul Kalam ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮਾਨਯੋਗ ਮਿਸਾਈਲ ਮੈਨ ਆਫ ਇੰਡੀਆ ਕੀ ਆਖਦੇ ਅਬਦੁਲ ਕਲਾਮ ਜੀ ਕਿ Seechewal model is one of the 9 great technical achievement of the country. Sir, Times Magazine 2008 ਦੇ ਵਿੱਚ ਟੌਪ 30 ਇਨਵਾਇਰਨਮੈਂਟਲਿਸਟ ਦੇ ਵਿੱਚ ਸੰਤ ਸੀਚੇਵਾਲ ਦਾ ਨਾਮ ਲੈਂਦੀ ਹੈ ਸਰ। ਸਰ, ਸੰਤ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਅਵਾਰਡ ਦਿੱਤਾ ਗਿਆ, ਪਦਮ ਸ਼੍ਰੀ। ਸਰ, ਸੰਤ ਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ, ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ। ਸਰ, ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ, ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਹੀਂ ਹੈ, ਇਸ ਹਾਊਸ ਦੇ ਨੁਮਾਇੰਦੇ ਹੈ।
ਭਗਤ ਸਿੰਘ ਬਾਰੇ ਅਮਨ।
ਤੇ ਮੈਂ ਜਾਣਨਾ ਚਾਹੂੰਗਾ, ਇਹ ਲਾਡੀ ਜੀ ਬੈਠੇ ਇੱਥੇ, ਐਮਐਲਏ ਸ਼ਾਹਕੋਟ, ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ? ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ?